ਦੋਸਤੋ, ਵਾਈਕਿੰਗਸ ਜਾਂ ਲਾਸਟ ਕਿੰਗਡਮ ਇਦਾਂ ਦੀਆਂ ਸੀਰੀਜ਼ਾਂ ਤੁਸੀਂ ਦੇਖਦੇ ਆ, ਤੇ ਜੇਕਰ ਤੁਸੀਂ ਵੇਖਦੇ ਆ ਜਾਂ ਇਹਨਾਂ ਨੂੰ ਦੇਖਣ ਦੇ ਸ਼ੌਕੀਨ ਆ, ਤੇ ਇਹਨਾਂ ਨੂੰ ਜੇਕਰ ਲਾਈਵ ਦੇਖਣਾ ਤੁਸੀਂ ਤਾਂ ਇਸ ਸਮੇਂ ਪਾਕਿਸਤਾਨ ਦੇ ਜਿਹੜੇ ਵਿਜ਼ੂਅਲਸ ਆ ਰਹੇ ਨੇ ਉਹ ਵੇਖੋ ਕਿ ਕਿੱਦਾਂ ਆਪਣੀ ਰਾਜਧਾਨੀ ਨੂੰ ਆਲੇ ਦੁਆਲਿਓਂ ਚਾਰੇ ਪਾਸਿਓਂ ਜਿਹੜਾ ਤੁਸੀਂ ਘੇਰਾ ਪਾ ਕੇ ਉਹਨੂੰ ਆਪਣੇ ਵੱਲੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਿੱਦਾਂ ਜਿਹੜਾ ਅੱਛਾ ਸਿਚੁਏਸ਼ਨਾਂ ਵੀ ਸੇਮ ਹੀ ਆ। ਜਿੱਦਾਂ ਜੇਕਰ ਕਿਸੇ ਨੇ ਵਾਈਕਿੰਗਸ ਦੇਖਿਆ ਤਾਂ ਉਹਦੇ ਵਿੱਚ ਜਿਹੜਾ ਇਹਦੇ ਵਿੱਚ ਜਿਹੜੀ ਸਟੋਰੀ ਆ ਕਿੰਗ ਰੈਗਨਰ ਦੀ, ਉਹਦੇ ਜਦੋਂ ਉਹ ਪੂਰਾ ਹੋ ਜਾਂਦਾ ਗਾਂਹ ਉਹਦੇ ਜਿਹੜੇ ਬੱਚੇ ਬੱਚੇ ਆ ਉਹਨਾਂ ਦੀ ਆਪਸ 'ਚ ਲੜਾਈ ਹੁੰਦੀ ਆ, ਤੇ ਇੱਕ ਜਿਹੜਾ ਬੇਟਾ ਆ ਉਹ ਹੋਰ ਸੈਨਿਕਾਂ ਨੂੰ ਲੈ ਕੇ ਆਉਂਦਾ, ਤਾਂ ਉਹ ਜਿਹੜਾ ਉਹਨਾਂ ਦਾ ਕੈਟਾਗੈਟ ਹੁੰਦਾ, ਉਹਨਾਂ ਦੀ ਕੈਪੀਟਲ, ਉਹਨੂੰ ਕਿੱਦਾਂ ਉਹਨੂੰ ਜਿਹੜਾ ਸਰਾਊਂਡ ਕਰ ਲੈਂਦੇ, ਉਹਨੂੰ ਕਿੱਦਾਂ ਉਹਦੀ ਕਿਲ੍ਹੇਬੰਦੀ ਕਰ ਲੈਂਦੇ। ਇਸੇ ਤਰੀਕੇ ਨਾਲ ਇਸ ਸਮੇਂ ਇਸਲਾਮਾਬਾਦ ਦੇ ਹਾਲਾਤ ਨੇ। ਇਸਲਾਮਾਬਾਦ ਨੂੰ ਪੂਰੀ ਤਰੀਕੇ ਨਾਲ ਜਿਹੜਾ ਉਹਨੂੰ ਕਿਲ੍ਹੇਬੰਦ ਕੀਤਾ ਗਿਆ। ਨਾ ਸਿਰਫ ਇਸਲਾਮਾਬਾਦ, ਬਹੁਤ ਸਾਰੇ ਜਿਹੜਾ ਸ਼ਹਿਰਾਂ ਨੂੰ ਇਸੇ ਤਰੀਕੇ ਨਾਲ ਉਹਨਾਂ ਦੇ ਹਾਲਾਤ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਐਕਚੁਅਲੀ it is ਕੰਟੇਨਰਾਬਾਦ, ਇਹਨੂੰ ਤੁਸੀਂ ਇਸਲਾਮਾਬਾਦ ਜਾਂ ਪਾਕਿਸਤਾਨ ਨਾ ਕਹੋ, ਇਹਨੂੰ ਕੰਟੇਨਰਸਤਾਨ ਕਹੋ, ਜੇ ਇਸ ਤਰੀਕੇ ਨਾਲ ਹਾਲਾਤ ਇਸ ਸਮੇਂ ਬਣੇ ਹੋਏ ਨੇ। ਜੇਲ੍ਹ ਦੇ ਵਿੱਚ ਉਹ ਬੈਠਾ ਇੱਕ ਸ਼ਖਸ, ਹਾਲਾਂਕਿ ਉਹ ਸ਼ਖਸ ਨਹੀਂ, ਉਹ ਪੂਰੀ ਇੱਕ imran khan ਇੱਕ ਐਸਾ ਸ਼ਖਸ ਆ ਜਿਹੜਾ ਹਿਸਟਰੀ ਦੇ ਵਿੱਚ ਉਹਦਾ ਜਿਹਦਾ ਨਾਂ ਲਿਖਿਆ ਜਾਣਾ ਸਾਡੇ ਵੇਲਿਆਂ ਦੇ ਵਿੱਚੋਂ ਇੱਕ ਬੜਾ ਇੰਪੋਰਟੈਂਟ ਜਿਹੜਾ ਸਾਡੇ ਸਾਰੇ ਸਾਊਥ ਏਸ਼ੀਆ ਖਿੱਤੇ ਦੀ ਜਿਹੜੀ ਸਿਆਸਤ ਹੈ ਨਾ, ਇਹਦੇ ਵਿੱਚ ਪ੍ਰਭਾਵਿਤ ਕਰਨ ਵਾਲਾ ਨਾਮ ਹੈ ਇਮਰਾਨ ਖਾਨ ਦਾ। ਸੋ ਬਾਕੀ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ, ਕ੍ਰਿਕਟਰ ਰਿਹਾ ਤੇ ਉਹ ਦੁਨੀਆ ਦੇ ਟੌਪ ਦਾ, ਸਮਾਜ ਸੇਵੀ ਬਣਿਆ ਤੇ ਉਹ ਦੁਨੀਆ ਦੇ ਟੌਪ ਦਾ, ਪੋਲੀਟੀਸ਼ੀਅਨ ਬਣਿਆ ਤੇ ਉਹ ਮੁਲਕ ਦੇ ਵਿੱਚ ਪ੍ਰਧਾਨ ਮੰਤਰੀ ਬਣ ਵੀ ਚੁੱਕਾ, ਤੇ ਇਸ ਸਮੇਂ ਜੇਲ੍ਹ ਦੇ ਵਿੱਚੋਂ ਬਹਿ ਕੇ ਕਹਿ ਲਓ ਕਿ ਉਹਨੇ ਸਰਕਾਰ ਨੂੰ ਵਕਤ ਪਾਇਆ ਹੋਇਆ। ਇਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਇਸ ਸਮੇਂ ਪਾਕਿਸਤਾਨ ਦੇ ਵਿੱਚ ਕੀ ਸਿਚੁਏਸ਼ਨ ਹੈ, ਕਿਉਂ ਉੱਥੇ ਇਸ ਤਰੀਕੇ ਦੇ ਹਾਲਾਤ ਸਾਨੂੰ ਵੇਖਣ ਨੂੰ ਮਿਲ ਰਹੇ ਨੇ। ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਨਾਲ ਜੁੜਨ ਲਈ। ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਬੇਨਤੀ ਹੈ ਕਿ ਜਰੂਰ ਕਰ ਲਿਓ। ਤੇ ਜੇਕਰ ਆਪਾਂ ਆਈਏ ਸਥਿਤੀਆਂ ਕੀ ਨੇ ਇਸ ਸਮੇਂ ਪੂਰਾ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜਾ ਉਹ ਸੀਲ ਕੀਤਾ ਹੋਇਆ, ਖਾਸ ਕਰਕੇ ਇਸਲਾਮਾਬਾਦ। ਕਿਉਂ? ਕਿਉਂਕਿ ਇਮਰਾਨ ਖਾਨ ਸਾਹਿਬ ਨੇ ਕਾਲ ਦਿੱਤੀ ਆ ਕਿ ਤੁਸੀਂ ਜਿਹੜਾ ਚੌਵੀ ਨਵੰਬਰ ਨੂੰ ਡੀ ਚੌਂਕ ਇਸਲਾਮਾਬਾਦ ਦੇ ਵਿੱਚ ਪਹੁੰਚਣਾ, ਤੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਉੱਥੋਂ ਵਾਪਸ ਨਹੀਂ ਆਉਣਾ। ਪੰਜਾਬ ਦੇ ਇੰਡੀਆ ਵਾਲੇ ਜਿਹੜੇ ਸੱਜਣ ਆ ਉਹਨਾਂ ਨੂੰ ਯਾਦ ਆ ਗਿਆ ਹੋਣਾ kisan andolan ਦਾ, ਜਦੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਵੈਸਟਰਨ ਯੂਪੀ ਦੇ ਵਿੱਚੋਂ ਜਦੋਂ ਕਿਸਾਨੀ ਜਿਹੜੀ ਖੜੀ ਹੋਈ ਤਾਂ ਸਾਰੇ ਖਿੱਤੇ ਖੜੇ ਹੋਏ, ਇਕੱਲੀ ਕਿਸਾਨੀ ਨਹੀਂ, ਬਹੁਤ ਸਾਰੇ ਬਾਕੀ ਧਿਰਾਂ ਨੇ ਵੀ ਸਾਥ ਦਿੱਤਾ ਕਿਸਾਨਾਂ ਦਾ। ਤੇ ਉਹ ਜਿਸ ਤਰੀਕੇ ਨਾਲ ਜਿਹੜਾ ਲੋਕੀ ਇਕੱਠੇ ਹੋ ਕੇ, ਫਿਰ ਜਦੋਂ ਲੋਕ ਇਕੱਠੇ ਹੁੰਦੇ ਉਹਨਾਂ ਦੇ ਸਾਹਮਣੇ ਜਿਹੜੀਆਂ ਮੁਸੀਬਤਾਂ, ਇਸ ਤਰੀਕੇ ਦੀਆਂ ਮੁਸ਼ਕਲਾਂ, ਜਿਹੜੀਆਂ ਰਾਹ ਰੋਕਣੇ, ਉਹ ਕੰਮ ਨਹੀਂ ਆਉਂਦੇ। ਇਹ ਬੈਰੀਕੇਡਿੰਗ ਵਗੈਰਾ ਭੱਜਦੀ ਟੁੱਟਦੀ ਅਸੀਂ ਆਪ ਦੇਖੀ ਆ ਉਦੋਂ ਹਜੇ ਦੋ ਤਿੰਨ ਸਾਲ ਪਹਿਲਾਂ ਹੀ। ਤੇ ਇਸ ਸਮੇਂ ਵੀ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਪਿਛਲੇ ਹੁਣ ਜਿਹੜਾ ਕੁਝ ਕੁ ਮਹੀਨਿਆਂ ਤੋਂ ਜਦੋਂ ਤੋਂ ਦੁਬਾਰਾ ਪੀਟੀਆਈ ਨੇ ਪ੍ਰੋਟੈਸਟ ਵਗੈਰਾ ਕਰਨੇ ਸ਼ੁਰੂ ਕੀਤੇ ਆ, ਵੀ ਜਿਸ ਤਰੀਕੇ ਨਾਲ ਲੋਕੀ ਕੰਟੇਨਰਾਂ ਨੂੰ ਪਰੇ ਕਰ ਦਿੰਦੇ ਨੇ, ਜਿਸ ਤਰੀਕੇ ਨਾਲ ਲੋਕੀ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਨੇ, ਕਿ ਜਿਹੜੇ ਸਿਕਿਉਰਿਟੀ ਫੋਰਸਸ ਵਾਲੇ ਆ ਉਹ ਵੀ ਦੇਖਦੇ ਹੈਰਾਨ ਰਹਿ ਜਾਂਦੇ ਆ। ਇਦੋਂ ਜ਼ਿਆਦਾ ਕੀ ਕਰ ਸਕਦੇ ਆ ਉਹ ਕਿ ਵੱਧ ਤੋਂ ਵੱਧ ਜਿਹੜਾ ਰਾਹ ਰੋਕ ਸਕਦੇ ਆ।
ਹੁਣ ਸਾਡੇ ਵਾਲਿਆਂ ਨੇ ਵੀ ਇੱਥੇ, ਇਹ ਸਾਡੇ ਵੈਸੇ ਦੋਨੇ ਮੁਲਕਾਂ ਦੇ ਵਿੱਚ ਜਿਹੜੀਆਂ ਹਕੂਮਤਾਂ ਆ ਉਹ ਪ੍ਰੋਟੈਸਟ ਕਰਨ ਵਾਲਿਆਂ ਨਾਲ ਤਾਂ ਇਸੇ ਤਰੀਕੇ ਨਾਲ ਹੀ ਡੀਲ ਕਰਦੀਆਂ। ਇੱਧਰ ਇਹਨਾਂ ਨੇ ਵੀ ਹਰਿਆਣੇ ਦੇ ਵਿੱਚ ਜਿਹੜੀਆਂ ਪੂਰੀਆਂ ਕੰਧਾਂ ਬਣਾਈਆਂ ਹੋਈਆਂ, ਪੂਰੇ ਦਾ ਪੂਰਾ ਜਿਹੜਾ ਸੂਬਾ ਬੰਦ ਕੀਤਾ ਹੋਇਆ, ਪੰਜਾਬ ਨੂੰ ਇੱਕ ਵੱਖ ਪਾਸੇ ਕੱਢਿਆ ਹੋਇਆ। ਸੋ ਉੱਥੇ ਉਹਨਾਂ ਨੇ ਕੰਟੇਨਰ ਸਥਾਨ ਬਣਾਇਆ ਹੋਇਆ, ਕੰਟੇਨਰ ਹੀ ਕੰਟੇਨਰ ਚਾਰੇ ਪਾਸੇ ਜਿਹੜਾ ਲਾਏ ਹੋਏ ਆ। ਬਹੁਤ ਸਾਰੇ ਲੋਕ ਇਹ ਕਲੇਮ ਕਰ ਰਹੇ ਨੇ ਕਿ ਭਾਈ ਵੀ ਸਾਡੇ ਜਿਹੜੇ ਆ ਕੰਟੇਨਰ ਆ ਉਹ ਸਾਤੋਂ ਧੱਕੇ ਨਾਲ ਲਿਜਾ ਕੇ ਉੱਥੇ ਖੜ੍ਹੇ ਕਰ ਦਿੰਦੇ ਆ। kisan andolan ਦੇ ਵਿੱਚ ਵੀ ਇਹ ਗੱਲਾਂ ਆਈਆਂ ਸੀ ਨਾ ਕਿ ਟਰੱਕਾਂ ਵਾਲੇ ਬਾਰ-ਬਾਰ ਕਹਿ ਰਹੇ ਸੀ ਯਾਰ ਸਾਡੇ ਟਰੱਕ ਸਾਤੋਂ ਧੱਕੇ ਨਾਲ ਹੀ ਉੱਥੇ ਲਿਜਾ ਕੇ ਰਾਹ ਰੋਕਤਾ ਇਹਨਾਂ ਦੇ ਨਾਲ। ਸੋ ਹੁਣ ਜੇਕਰ ਆਪਾਂ ਇਹ ਮੇਨ ਇਹਦੀ ਵਜ੍ਹਾ ਕੀ ਹੈ, imran khan ਨੇ ਕਾਲ ਦਿੱਤੀ ਆ, ਉਹਨੇ ਪਹਿਲਾਂ ਇੱਕ ਦੋ ਵਾਰ ਉਹ ਰੈਲੀ ਵਗੈਰਾ ਕਰ ਚੁੱਕੇ ਨੇ, ਪ੍ਰੋਟੈਸਟ ਦੀ ਕਾਲ ਦੇ ਚੁੱਕੇ ਨੇ, ਇੱਕ ਵਾਰ ਉਹਨਾਂ ਨੇ ਕੈਂਸਲ ਵੀ ਕਰਤਾ ਸੀਗਾ ਆਪਣਾ ਪ੍ਰੋਟੈਸਟ। ਦੋ ਕੁ ਹਫ਼ਤੇ ਪਹਿਲਾਂ ਉਹਨਾਂ ਨੇ ਕਿਹਾ ਕਿ ਚੌਵੀ ਨਵੰਬਰ ਨੂੰ ਕਰੋ ਜਾਂ ਮਰੋ, ਡੂ ਔਰ ਡਾਈ, ਕਿ ਬਾਹਰ ਨਿਕਲਣਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਵਾਪਸ ਘਰਾਂ ਨੂੰ ਨਹੀਂ ਜਾਣਾ। ਸੋ ਇਹਦੇ ਵਿੱਚ ਉਹਨਾਂ ਦੀਆਂ ਮੰਗਾਂ ਕੀ ਨੇ? ਇੱਕ ਤਾਂ ਉਹਨਾਂ ਦੀਆਂ ਇਹ ਨੇ ਕਿ ਜਿਹੜੀਆਂ ਰੀਸੈਂਟਲੀ ਇਹਨਾਂ ਨੇ ਕਨਸਟੀਟਿਊਸ਼ਨ ਜਿਹੜਾ ਪਾਕਿਸਤਾਨ ਦਾ ਉਹਦੇ ਵਿੱਚ ਅਮੈਂਡਮੈਂਟਸ ਕੀਤੀਆਂ ਵੀ ਉਹਨੂੰ ਰੱਦ ਕੀਤਾ ਜਾਵੇ, ਰਿਵਰਸ ਕੀਤੀਆਂ ਜਾਣ ਉਹ, ਤੇ ਇਹਦੇ ਨਾਲ ਨਾਲ ਜਿਹੜਾ ਇਹਨਾਂ ਦਾ ਮੈਂਡੇਟ ਚੋਰੀ ਕੀਤਾ ਗਿਆ ਅੱਠ ਫੈਬਰੂਅਰੀ ਵਾਲਾ ਉਹਨੂੰ ਜਿਹੜਾ ਵਾਪਸ ਕੀਤਾ ਜਾਵੇ, ਤੇ ਜਿਹੜਾ ਜਿੰਨੇ ਵੀ ਪੋਲੀਟੀਕਲ ਪ੍ਰਿਜ਼ਨਰਸ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਮੋਸਟਲੀ ਆਬਵੀਅਸਲੀ ਪੀਟੀਆਈ ਦੇ ਨਾਲ ਸੰਬੰਧਿਤ ਜਿੰਨੇ ਵੀ ਲੋਕ ਨੇ। ਉਹਨਾਂ ਦੀਆਂ ਜੇਕਰ ਤਿੰਨੇ ਮੰਗਾਂ ਤੇ ਆਈਏ, ਪਹਿਲੀ ਮੰਗ ਜਿਹੜੀ ਆ ਕਿ ਜਿਹੜੀਆਂ ਕਨਸਟੀਟਿਊਸ਼ਨਲ ਅਮੈਂਡਮੈਂਟਸ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ। ਐਨੀਵੇ ਪਹਿਲਾਂ ਚਲੋ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਆ ਕਿ imran khan ਜਿਹੜਾ ਉਹਦੀ ਸਰਕਾਰ ਸੀਗੀ, ਸਰਕਾਰ ਉਹਦੀ ਚਲੇ ਗਈ ਜਿਹੜਾ ਵੀਹ ਸੌ ਬਾਈ ਦੇ ਵਿੱਚ, ਤੇ ਰੀਸੈਂਟਲੀ ਜਿੰਨੀਆਂ ਵੀ ਸਰਕਾਰਾਂ ਰਹੀਆਂ, ਚਲੋ ਜਿਹੜੇ ਉਹਨਾਂ ਦੇ ਮੁਖਾਲਫ ਨੇ ਉਹ ਕਹਿੰਦੇ ਬਹੁਤ ਮਾੜਾ ਕੰਮ ਰਿਹਾ, ਜਿਹੜੇ ਉਹਨਾਂ ਦੇ ਹੱਕ ਵਾਲੇ ਨੇ ਜਾਂ ਫਰੈਂਡ ਨੇ ਜਾਂ ਜਿਹੜੇ ਅਲਾਈ ਨੇ ਉਹ ਕਹਿੰਦੇ ਨੇ ਕਿ ਪੀਟੀਆਈ ਦਾ, imran khan ਦਾ ਬਹੁਤ ਚੰਗਾ ਕੰਮ ਸੀ, ਉਹਨੂੰ ਉਦੋਂ ਚੰਗਾ ਕੰਮ ਹਾਲੀਆ ਫਿਊਚਰ ਦੇ ਹਾਲੀਆ ਜਿਹੜਾ ਪ੍ਰੈਜ਼ੈਂਟ ਦੇ ਵਿੱਚ ਕਦੀ ਹੋਇਆ ਹੀ ਨਹੀਂ। ਸੋ ਖੈਰ ਜੇਕਰ ਆਪਾਂ ਵੈਸੇ ਅੰਕੜਿਆਂ ਦੇ ਹਿਸਾਬ ਦੇ ਨਾਲ ਜੇਕਰ ਮੈਂ ਤੁਹਾਨੂੰ ਇੱਕ ਅਨਬਾਇਸ ਜਿਹੜਾ ਓਪੀਨੀਅਨ ਦੇਵਾਂ ਤੇ ਜਿਹੜਾ ਬਹੁਤ ਬੈਟਰ ਸੀਗੇ ਹੁਣ ਦੇ ਹਾਲਾਤਾਂ ਦੇ ਨਾਲੋਂ। ਹਾਲਾਂਕਿ ਕਈ ਲੋਕ ਕਹਿੰਦੇ ਨੇ ਕਿ ਜਿਹੜਾ ਇਸ ਤੋਂ ਪਿਛਲਾ ਦੌਰ ਪੀਐਮਐਲਐਨ ਦਾ ਨਵਾਜ਼ ਸ਼ਰੀਫ ਸਾਹਿਬ ਨੇ ਵੀ ਕਾਫੀ ਕੰਮ ਕੀਤੇ ਸੀਗੇ, ਉਹ ਤੁਸੀਂ ਉਹਦੇ ਨਾਲ ਜਿਹੜਾ ਕਰ ਸਕਦੇ ਹੋ ਕਿ ਜਿਹੜਾ ਪੀਟੀਆਈ ਦਾ ਪੀਐਮਐਲਐਨ ਦੇ ਨਾਲ imran khan ਤੋਂ ਪਹਿਲਾਂ ਜਿਹੜੀ ਜਿਹੜੀ ਸਰਕਾਰਾਂ ਸੀਗੀਆਂ ਉਹਦੇ ਨਾਲ ਤਾਂ ਜਿਹੜਾ ਤੁਸੀਂ ਕਰ ਸਕਦੇ ਹੋ ਕਿ ਕਿੰਨਾ ਕੁ ਦੌਰ ਚੰਗਾ ਸੀ ਜਾਂ ਮਾੜਾ ਸੀ, ਪਰ ਜਿਹੜਾ ਪੀਟੀਆਈ ਤੋਂ ਬਾਅਦ ਦਾ ਦੌਰ ਹੈ, ਇਮਰਾਨ ਖਾਨ ਸਾਹਿਬ ਤੋਂ ਬਾਅਦ ਜਿਹੜਾ ਸ਼ਹਿਬਾਜ਼ ਸ਼ਰੀਫ ਸਾਹਿਬ, ਉਦੋਂ ਉਹਨਾਂ ਨੇ ਸਾਲ ਡੇਢ ਸਾਲ ਸਰਕਾਰ ਚਲਾਈ, ਫਿਰ ਦੁਬਾਰਾ ਅੱਠ ਫੈਬਰੂਅਰੀ ਤੋਂ ਬਾਅਦ ਚਲਾਈ। ਬਿਲਕੁਲ ਵੀ ਤੁਸੀਂ ਜਿਹੜਾ ਕਿਤੇ ਵੀ ਜੇਕਰ ਤੁਸੀਂ ਅਨਬਾਇਸ ਹੋ ਕੇ ਇਹਦੇ ਤੇ ਆਪਣਾ ਐਨਾਲਿਸਿਸ ਦਵੋਗੇ ਤਾਂ ਮੁਕਾਬਲਾ ਹੀ ਨਹੀਂ ਬਣਦਾ। ਸ਼ਹਿਬਾਜ਼ ਸ਼ਰੀਫ ਸਾਹਿਬ ਦੀ ਸਰਕਾਰ ਨੇ ਬਹੁਤ ਹੀ ਬੁਰੇ ਦਿਨ ਲੈ ਕੇ ਆਂਦੇ ਨੇ ਪਾਕਿਸਤਾਨੀਆਂ ਦੇ ਲਈ, ਇਹ ਜਿਹੜਾ ਅੰਕੜੇ ਵੀ ਦੱਸਦੇ ਨੇ, ਅਖਬਾਰਾਂ ਵੀ ਦੱਸਦੀਆਂ ਨੇ ਤੇ ਆਵਾਮ ਵੀ ਦੱਸਦੀ ਆ। ਸੋ ਉਸ ਤੋਂ ਬਾਅਦ imran khan ਸਾਹਿਬ ਦੀ ਸਰਕਾਰ ਜਾਂਦੀ ਰਹੀ, ਉਹ ਪ੍ਰੋਟੈਸਟ ਕਰਦੇ ਰਹੇ ਲਗਾਤਾਰ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਐਸਟੈਬਲਿਸ਼ਮੈਂਟ ਨੇ ਧੱਕੇ ਨਾਲ ਸਾਨੂੰ ਸਰਕਾਰ ਦੇ ਵਿੱਚੋਂ ਕੱਢਿਆ, ਚੋਣਾਂ ਦੀ ਮੰਗ ਕਰਦੇ ਸੀਗੇ। ਜਿਹੜਾ ਲਗਾਤਾਰ ਉਹ ਪ੍ਰੋਟੈਸਟ ਕਰਦਿਆਂ ਕਰਦਿਆਂ ਤੇ ਫਿਰ ਜਿਹੜਾ imran khan ਸਾਹਿਬ ਤੇ ਹਮਲਾ ਹੁੰਦਾ, ਉਹਨਾਂ ਦੀ ਜਾਨ ਤਕਰੀਬਨ ਜਿਹੜੀ ਆ ਜਾਂਦੀ ਜਾਂਦੀ ਬਚੀ ਆ। ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਐਂਡ ਗ੍ਰਿਫਤਾਰ ਉਹਨਾਂ ਨੂੰ ਇਸ ਮੈਨਰ ਦੇ ਵਿੱਚ ਕੀਤਾ ਜਾਂਦਾ, ਇੱਦਾਂ ਦੇ ਵਿਜ਼ੂਅਲ ਜਿਹੜਾ ਕਿ ਮੁਲਕ ਦਾ ਨਹੀਂ ਪੂਰੇ ਦੁਨੀਆ ਦਾ ਇੱਕ ਵੱਡਾ ਸੁਪਰਸਟਾਰ ਹੋਵੇ, ਉਹਨੂੰ ਜਿਸ ਤਰੀਕੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਸ਼ਾਇਦ ਲੱਗਦਾ ਹੀ ਇਹ ਸੀਗਾ ਕਿ ਉਦੋਂ ਕਿ ਲੋਕਾਂ ਦੇ ਵਿੱਚ ਇੱਕ ਰਿਐਕਸ਼ਨ ਜਿਹੜਾ ਦੇਣ ਦੇ ਲਈ ਵੀ ਲੋਕੀ ਸ਼ਾਇਦ ਇਹਦੇ ਉੱਤੇ ਰਿਐਕਸ਼ਨ ਕਰਨ, ਤੇ ਲੋਕਾਂ ਨੇ ਰਿਐਕਟ ਕੀਤਾ ਵੀ। ਉਹਨਾਂ ਨੇ ਮਿਲਟਰੀ ਇੰਸਟਾਲੇਸ਼ਨ ਤੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਨੌ ਮਈ ਦਾ ਇਹਨੂੰ ਕਿਹਾ ਜਾਂਦਾ, ਤੇ ਫਿਰ ਬਹੁਤ ਸਖਤ ਕ੍ਰੈਕਡਾਊਨ ਕੀਤਾ ਗਿਆ ਪੀਟੀਆਈ ਦੇ ਵਰਕਰਾਂ ਦੇ ਉੱਤੇ, ਪੀਟੀਆਈ ਦੇ ਲੀਡਰਾਂ ਦੇ ਉੱਤੇ ਕਿ ਇਹ ਤਾਂ ਸਟੇਟ ਦੇ ਖਿਲਾਫ ਨੇ ਜੀ, ਇਹ ਤਾਂ ਸਾਡੀ ਸਟੇਟ ਮਸ਼ੀਨਰੀ ਦੇ ਉੱਤੇ, ਸਾਡੀ ਆਰਮੀ ਦੇ ਉੱਤੇ ਅਟੈਕ ਕਰਦੇ ਨੇ। ਓਬਵੀਅਸਲੀ ਲੋਕੀ ਬਹੁਤ ਸਾਰੇ ਡਰ ਵੀ ਗਏ, ਲੋਕਾਂ ਨੇ ਬਹੁਤ ਸਾਰੇ ਨੇ ਪੀਟੀਆਈ ਛੱਡ ਵੀ ਦਿੱਤੀ, ਬਹੁਤ ਠੰਡਾ ਪੈ ਗਿਆ। ਇਹਨਾਂ ਦੀ ਸਾਰੀ ਲਹਿਰ ਜਿਹੜੀ ਸੀ ਪੀਟੀਆਈ ਦੀ, pakistan tahreek e insaf Imran Khan ਸਾਹਿਬ ਦੀ, ਬਿਲਕੁਲ ਸ਼ਾਂਤ ਹੋ ਗਈ। ਇਮਰਾਨ ਖਾਨ ਨੂੰ ਪਹਿਲਾਂ ਗ੍ਰਿਫਤਾਰ ਕੀਤੇ ਤੇ ਪੂਰੇ ਮੁਲਕ ਦੇ ਵਿੱਚ ਕਹਿ ਲਓ ਕਿ ਬਵਾਲ ਮਚ ਗਿਆ ਸੀ। ਦੂਜੀ ਵਾਰ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ, ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਲੋਕਾਂ ਨੇ ਹੌਲੀ ਹੌਲੀ ਦੁਬਾਰਾ ਆਪਣੇ ਆਪ ਨੂੰ ਪੀਟੀਆਈ ਨੇ ਰੀਗਰੁੱਪ ਕੀਤਾ। ਉਸ ਤੋਂ ਬਾਅਦ ਜਿਹੜਾ ਫਿਰ ਪ੍ਰੋਟੈਸਟ ਵਗੈਰਾ ਤਾਂ ਕੋਈ ਨਹੀਂ ਹੋਇਆ। ਫਿਰ ਪੀਟੀਆਈ ਦੇ ਹੱਕ ਦੇ ਵਿੱਚ ਕਿੰਨੇ ਲੋਕ ਨੇ, ਇਹ ਗੱਲ ਸਾਨੂੰ ਪਤਾ ਲੱਗਦੀ ਆ ਜਦੋਂ ਅੱਠ ਫੈਬਰੂਅਰੀ ਨੂੰ ਇਲੈਕਸ਼ਨ ਹੁੰਦੇ ਆ, ਜਿਹੜੀ ਕਿ ਹੁਣ ਇੱਕ ਮੰਗ ਵੀ ਆ ਮੈਂਡੇਟ ਵਾਪਸ ਕਰਨ ਦੀ। ਇਹਦੇ ਵਿੱਚ ਇਸ ਸਮੇਂ ਸਰਕਾਰ ਹੈਗੀ ਸ਼ਹਿਬਾਜ਼ ਸ਼ਰੀਫ ਸਾਹਿਬ ਦੀ। ਅਫੀਸ਼ੀਅਲੀ ਜੇਕਰ ਤੁਸੀਂ ਗੱਲ ਕਰੋ ਤਾਂ ਉਹ ਕਹਿੰਦੇ ਕਿ ਸਾਡੇ ਕੋਲ ਇਨਫ ਸੀਟਾਂ ਨੇ ਪਾਕਿਸਤਾਨ ਅਸੈਂਬਲੀ ਦੇ ਵਿੱਚ ਤੇ ਅਸੀਂ ਆਪਣੀ ਸਰਕਾਰ ਉੱਥੇ ਬਣਾ ਲਈ। ਅੱਠ ਫੈਬਰੂਅਰੀ ਦੇ ਜਿਹੜੇ ਇਲੈਕਸ਼ਨ ਆ, ਉਹਦੇ ਵਿੱਚ ਪਹਿਲਾਂ ਤਾਂ ਪੀਟੀਆਈ ਨੂੰ ਖੜ੍ਹਨ ਹੀ ਨਹੀਂ ਦਿੱਤਾ ਗਿਆ। ਉਹਨਾਂ ਤੋਂ ਚੋਣ ਨਿਸ਼ਾਨ ਇੱਕ ਜਿਹੜਾ ਛੋਟੀ ਜਿਹੀ ਗੱਲ ਨੂੰ ਬੁਨਿਆਦ ਬਣਾ ਕੇ ਅਦਾਲਤ ਨੇ ਉਹਨਾਂ ਤੋਂ ਚੋਣ ਨਿਸ਼ਾਨ ਲੈ ਲਿਆ ਤੇ ਉਹ ਪੀਟੀਆਈ ਦਾ ਜਿਹੜਾ ਚੋਣ ਨਿਸ਼ਾਨ ਬੈਟ ਆ, ਉਹਨਾਂ ਦੇ ਕੋਲ ਹੈ ਨਹੀਂ ਸੀਗਾ। ਆ ਜਿਹੜਾ ਮਹਾਰਾਸ਼ਟਰ ਦੇ ਵਿੱਚ ਹੁਣ ਚੋਣਾਂ ਹੋਈਆਂ ਨਾ, ਸ਼ਿਵ ਸੈਨਾ ਵਾਲਿਆਂ ਦੇ ਨਾਲ ਵੀ ਇਹ ਹੌਲੀ ਹੌਲੀ ਤਾਂ ਚਲੋ ਹਜੇ ਤਾਂ ਉਹ ਵੀ ਵਿਚਾਰੇ ਸ਼ੌਕ ਦੇ ਵਿੱਚ ਨੇ, ਊਧਵ ਠਾਕਰੇ ਵਾਲੇ ਧੜਾ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਏਡੀ ਵੱਡੀ ਸਾਡੀ ਹਾਰ ਕਿੱਦਾਂ ਹੋ ਗਈ। ਪਰ ਇਹ ਗੱਲ ਆਵੇਗੀ, ਮੈਂ ਮੀਡੀਆ ਰਿਪੋਰਟਾਂ ਦੇ ਵਿੱਚ ਵੇਖੀਆਂ ਕਿ ਲੋਕਾਂ ਨੂੰ ਅਸਲੀ ਪਤਾ ਹੀ ਨਹੀਂ ਲੱਗ ਰਿਹਾ, ਕਿਉਂਕਿ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ, ਜੇ ਮੈਂ ਗਲਤ ਨਹੀਂ ਤਾਂ I think ਤੀਰ ਕਮਾਨ ਸੀਗਾ, ਉਹ ਦੇ ਦਿੱਤਾ ਅਦਾਲਤ ਨੇ ਸ਼ਿੰਦੇ ਧੜੇ ਨੂੰ, ਤੇ ਜਿਹੜਾ ਇਹ ਊਧਵ ਠਾਕਰੇ ਵਾਲੀ ਜਿਹੜੀ ਸ਼ਿਵ ਸੈਨਾ ਸੀਗੀ, ਇਹਨਾਂ ਦੇ ਕੋਲ ਜਿਹੜਾ ਇਹਨਾਂ ਨੂੰ ਚੋਣ ਨਿਸ਼ਾਨ ਦੀ ਕਾਫੀ ਪ੍ਰੋਬਲਮ ਆਈ ਆ। ਸੋ ਚੋਣ ਨਿਸ਼ਾਨ ਪਾਰਟੀ ਦਾ ਇੱਕ ਮੇਨ ਬੁਨਿਆਦੀ ਚੀਜ਼ ਹੁੰਦੀ ਹੈ। ਹੁਣ ਚੋਣ ਨਿਸ਼ਾਨ ਇਹਨਾਂ ਦੇ ਕੋਲ ਹੈ ਨਹੀਂ ਸੀ, ਪਾਰਟੀ ਦੇ ਨਾਂ ਤੇ ਉਮੀਦਵਾਰ ਖੜ੍ਹ ਨਹੀਂ ਸੀ ਸਕਦੇ, ਪ੍ਰਚਾਰ ਕਿਸੇ ਨੂੰ ਕਰਨ ਨਹੀਂ ਦਿੱਤਾ ਗਿਆ, ਬੂਥ ਇਹਨਾਂ ਦਾ ਕੋਈ ਲੱਗਣ ਨਹੀਂ ਦਿੱਤਾ ਗਿਆ। ਇੱਥੇ ਤੱਕ ਹਾਲਾਤ ਦੇਖੇ ਲੋਕਾਂ ਨੇ ਕਿ ਲੋਕੀ ਪੇਪਰ ਜਮ੍ਹਾਂ ਕਰਾਉਣ ਜਾਂਦੇ ਸੀ ਤਾਂ ਲੋਕੀ ਪੇਪਰ ਖੋਹ ਕੇ ਦੌੜ ਜਾਂਦੇ ਸੀ, ਜਿਹੜੇ ਪੀਟੀਆਈ ਦੇ ਲੋਕ ਸੀਗੇ ਜਿਹੜੇ ਉੱਥੇ ਪਰਚਾ ਆਪਣਾ ਭਰਨ ਜਾਂਦੇ ਸੀ। ਤੇ ਫਿਰ ਵੀ ਲੋਕਾਂ ਨੇ ਲੱਭ ਲੱਭ ਕੇ, ਜਿਨ੍ਹਾਂ ਨੇ ਨਾ ਜਦੋਂ ਫਿਰ ਲੋਕਾਂ ਨੇ ਕੰਮ ਕਰਨਾ ਹੁੰਦਾ, ਲੋਕਾਂ ਨੇ ਇਮਰਾਨ ਖਾਨ ਦੇ ਹੱਕ ਦੇ ਵਿੱਚ ਏਡਾ ਵੱਡਾ ਫਤਵਾ ਦਿੱਤਾ, ਤਕਰੀਬਨ ਚਾਹੇ ਜਿੰਨੇ ਵੀ ਮਰਜ਼ੀ ਖਿਲਾਫ ਸੀ ਲੋਕੀ ਇਮਰਾਨ ਖਾਨ ਦੇ, ਜਿਹੜੇ ਟੀਵੀ ਮੀਡੀਆ ਤੇ ਆ ਕੇ ਬੋਲਦੇ ਸੀ, ਉਹਨਾਂ ਨੂੰ ਕਬੂਲ ਕਰਨਾ ਹੀ ਪਿਆ ਕਿ ਨਹੀਂ ਵੀ ਇੱਦਾਂ ਦੀ ਗੱਲ ਹਿਸਟਰੀ 'ਚ ਕਦੇ ਨਹੀਂ ਹੋਈ। ਇਮਰਾਨ ਖਾਨ ਦੇ ਉੱਤੇ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਦਿੱਤਾ, ਪਰ ਉਹਨੂੰ ਫਿਰ ਉਹ ਫਾਰਮ ਸੰਤਾਲੀ, ਫਾਰਮ ਪੰਤਾਲੀ ਵਾਲੀ ਗੱਲ ਹੋ ਗਈ। ਫਾਰਮ ਪੰਤਾਲੀ ਉੱਤੇ ਕੀ ਆ ਕਿ ਜਦੋਂ ਸਾਰੇ ਚੋਣ ਜਿਹੜੇ ਆ ਵੋਟਾਂ ਦੇ ਵਿੱਚ ਜਿਹੜੇ ਤੁਹਾਡੇ ਪੋਲਿੰਗ ਏਜੰਟ ਹੁੰਦੇ ਆ ਉਹ ਬੈਠੇ ਸੀਗੇ, ਉਹਨਾਂ ਨੂੰ ਫਾਰਮ ਪੰਤਾਲੀ ਲਿਖ ਕੇ ਦਿੰਦੇ ਆ ਕਿ ਹਾਂ ਤੁਹਾਡੀਆਂ ਇੰਨੀਆਂ ਵੋਟਾਂ ਹੋ ਗਈਆਂ ਤੇ ਤੁਸੀਂ ਜਿੱਤ ਗਏ। ਉਦੋਂ ਬਾਅਦ ਜਿਹੜਾ ਵੱਡਾ ਆਫੀਸਰ ਹੁੰਦਾ ਉਹਨੇ ਫਾਰਮ ਸੰਤਾਲੀ ਇੱਕ ਉੱਥੇ ਆ ਉਹਦੇ ਤੇ ਦਸਤਖਤ ਕਰਕੇ ਕਹਿਣਾ ਹੁੰਦਾ ਕਿ ਆਹ ਪਾਰਟੀ ਜਿੱਤ ਗਈ ਆ ਤੇ ਅਫੀਸ਼ੀਅਲੀ ਡਿਕਲੇਅਰ ਕਰਨਾ ਹੁੰਦਾ। ਉਹ ਜਿਹੜਾ ਫਾਰਮ ਸੰਤਾਲੀ ਸੀ P T I ਦਾ ਇਹ ਦਾਅਵਾ ਕਿ ਸਾਡੀਆਂ ਸਿੱਟੀਆਂ ਜਿੱਤੀਆਂ ਹੋਈਆਂ ਸੀਟਾਂ ਦੇ ਉੱਤੇ ਇਹਨਾਂ ਨੇ ਦੂਜੀਆਂ ਪਾਰਟੀਆਂ ਨੂੰ ਜਿਤਾ ਦਿੱਤਾ, ਤੇ ਇਹ ਇਕੱਲੇ ਪੀਟੀਆਈ ਦਾ ਦਾਅਵਾ ਨਹੀਂ, ਇਹ ਬਹੁਤ ਸਾਰੇ ਜਿਹੜੇ ਆ ਅਨਬਾਇਸ ਜਿਹੜੇ ਸੋਰਸ ਆ ਉਹ ਵੀ ਇਹ ਗੱਲ ਨੂੰ ਬੜਾ ਜਿਹੜਾ ਪੁਖਤਗੀ ਦੇ ਨਾਲ ਜਿਹੜਾ ਸਾਬਤ ਕਰਦੇ ਨੇ ਕਿ ਪੀਟੀਆਈ ਨੇ ਬਹੁਤ ਜ਼ਿਆਦਾ ਸੀਟਾਂ ਜਿੱਤੀਆਂ, ਬਟ ਸਟਿਲ ਉਹਨਾਂ ਨੂੰ ਜਿਹੜਾ ਉਹ ਧਾਂਦਲੀ ਬਹੁਤ ਵੱਡੇ ਲੈਵਲ ਦੀ ਵੀ ਕਿਹਾ ਜਾ ਰਿਹਾ ਅਨਪ੍ਰੈਸੀਡੈਂਟਡ ਹੈ, ਪਾਕਿਸਤਾਨ ਦੀ ਹਿਸਟਰੀ ਦੇ ਵਿੱਚ ਇਸ ਲੈਵਲ ਦੀ ਧਾਂਦਲੀ ਕਦੇ ਨਹੀਂ ਹੋਈ। ਸੋ ਉਹ ਉਹਨਾਂ ਤੋਂ ਇਲੈਕਸ਼ਨ ਕਹਿ ਲਓ ਕਿ ਖੋਹ ਲਿਆ ਗਿਆ। ਤੇ ਜਿਹੜਾ ਇਸੇ ਕਰਕੇ ਉਸ ਤੋਂ ਬਾਅਦ ਇਸ ਸਮੇਂ ਜੇਕਰ ਆਪਾਂ ਸਿਚੁਏਸ਼ਨ ਦੇਖੀਏ, ਇਸਲਾਮਾਬਾਦ ਦੇ ਵਿੱਚ ਪਾਕਿਸਤਾਨ ਦੇ ਵਿੱਚ ਪ੍ਰਧਾਨ ਮੰਤਰੀ ਨੇ ਸ਼ਹਿਬਾਜ਼ ਸ਼ਰੀਫ ਸਾਹਿਬ, ਪਾਕਿਸਤਾਨ ਪੰਜਾਬ ਸੂਬੇ ਦੇ ਵਿੱਚ ਇਹਨਾਂ ਦੀ ਸਰਕਾਰ ਹੈ ਪੀਐਮਐਲਐਨ ਦੀ, ਮਰੀਅਮ ਨਵਾਜ਼ ਸ਼ਰੀਫ ਸਾਹਿਬਾ, ਨਵਾਜ਼ ਸ਼ਰੀਫ ਸਾਹਿਬ ਦੀ ਜਿਹੜੀ ਧੀ ਆ ਉਹ ਮੁੱਖ ਮੰਤਰੀ ਆ। ਸਿੰਧ ਦੇ ਵਿੱਚ ਪੀਪੀਪੀ ਦੀ ਹਕੂਮਤ ਆ ਤੇ ਬਲੋਚਿਸਤਾਨ ਦੇ ਵਿੱਚ ਇਹਨਾਂ ਦੀ ਸਾਂਝੀ ਹਕੂਮਤ ਆ ਤੇ ਪੀਟੀਆਈ ਦੀ ਹਕੂਮਤ ਹੈਗੀ ਕੇਪੀ ਸੂਬੇ ਦੇ ਵਿੱਚ, ਖੈਬਰ ਪਖਤੂਨਖਵਾ ਜਿਹੜਾ ਸੂਬਾ ਹੈ ਨਾ, ਜਿਹਦਾ ਅਫਗਾਨਿਸਤਾਨ ਦੇ ਨਾਲ ਵੀ ਲੱਗਦਾ, ਇੱਧਰੋਂ ਆਪਣਾ ਕਸ਼ਮੀਰ ਦੇ ਨਾਲ ਵੀ ਲੱਗਦਾ, ਗਿਲਗਿਤ ਬਲਤਿਸਤਾਨ ਜਿਹੜਾ ਉੱਥੇ ਹੈਗੀ ਆ ਹਕੂਮਤ ਇਮਰਾਨ ਖਾਨ ਸਾਹਿਬ ਦੀ ਪਾਰਟੀ ਦੀ। ਸੋ ਅਲੀ ਅਮੀਨ ਗੰਡਾਪੁਰ ਉੱਥੇ ਦੇ ਮੁੱਖ ਮੰਤਰੀ ਨੇ, ਜਿਹੜੇ ਕਿ ਇਸ ਪ੍ਰੋਟੈਸਟ ਨੂੰ ਲੀਡ ਵੀ ਕਰ ਰਹੇ ਨੇ, ਇਹਨੂੰ ਲੀਡ ਜਿਹੜਾ ਇਮਰਾਨ ਖਾਨ ਸਾਹਿਬ ਦੀ ਵਾਈਫ ਵੀ ਕਰ ਰਹੇ ਨੇ। ਸੋ ਜੇਕਰ ਹੁਣ ਦੇ ਹਾਲਾਤਾਂ ਤੇ ਆਵਾਂ, ਸੋ ਇਹ ਇਹਦੇ ਵਿੱਚ ਇਹ ਇਹ ਜਿਹੜਾ ਮੰਗ ਰਹੇ ਨੇ ਇਮਰਾਨ ਖਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਜਿਹੜੀ ਆ ਉਹ ਮੰਗ ਕਰ ਰਹੀ ਹੈ ਕਿ ਜਿਹੜਾ ਤੁਸੀਂ ਇਲੈਕਸ਼ਨ ਸਾਡੇ ਤੋਂ ਜਿੱਤਿਆ ਹੋਇਆ ਇਲੈਕਸ਼ਨ ਸਾਡਾ ਉਹ ਤੁਸੀਂ ਸਾਡੇ ਤੋਂ ਖੋਹਿਆ, ਉਹ ਮੈਂਡੇਟ ਸਾਨੂੰ ਵਾਪਸ ਕੀਤਾ ਜਾਵੇ। ਦੂਜੀ ਮੰਗ ਉਹਨਾਂ ਦੀ ਇਹ ਹੈ ਕਿ ਜਿਹੜੀਆਂ ਆਹ ਰੀਸੈਂਟਲੀ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕੀਤੀਆਂ ਵੀ ਬਹੁਤ ਬੇਤੁਕੀ ਤੇ ਜਿਹੜੀ ਹਾਸੋਹੀਣੀ ਗੱਲ ਸੀਗੀ ਕਿ ਇੱਕਦਮ ਸਾਰਿਆਂ ਲੋਕਾਂ ਨੂੰ ਨਜ਼ਰ ਆਇਆ ਕਿ ਸਿਰਫ ਤੇ ਸਿਰਫ ਇਸ ਗੱਲ ਕਰਕੇ ਕਿ ਜਿਹੜਾ ਖਾਨ ਦੇ ਮੁਖਾਲਫਾਂ ਨੂੰ ਲੱਗਦਾ ਸੀਗਾ ਕਿ ਜਿਹੜਾ ਚੀਫ ਜਸਟਿਸ ਨੇ ਹੁਣ ਬਣਨਾ, ਕਿਉਂਕਿ ਜਿਹੜਾ ਪਿਛਲਾ ਚੀਫ ਜਸਟਿਸ ਰਿਹਾ ਉਹ ਤਾਂ ਇਮਰਾਨ ਖਾਨ ਸਾਹਿਬ ਦੀ ਬੜੀ ਪੁੱਜ ਕੇ ਮੁਖਾਲਫਤ ਕਰਦੇ ਰਹੇ ਨੇ, ਕਿ ਜਿਹੜੇ ਹੁਣ ਚੀਫ ਜਸਟਿਸ ਬਣਨਾ ਉਹ ਜਿਹੜਾ ਪੀਟੀਆਈ ਦੇ ਲਈ ਫੇਵਰ ਕਿਤੇ ਨਾ ਕਰ ਦੇਵੇ, ਇਸ ਗੱਲ ਦਾ ਖਦਸ਼ਾ ਸੀ ਉਹਨਾਂ ਨੂੰ। ਤਾਂ ਇਹਦੇ ਚੱਲਦਿਆਂ ਉਹਨਾਂ ਨੇ ਅਮੈਂਡਮੈਂਟ ਕਰਕੇ ਕਨਸਟੀਟਿਊਸ਼ਨ ਦੇ ਵਿੱਚ ਤੇ ਉੱਥੇ ਇੱਕ ਹੋਰ ਹੀ ਜਿਹੜਾ ਤਾਣਾ ਬਾਣਾ ਜਿਹਾ ਬੁਣ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਕਨਸਟੀਟਿਊਸ਼ਨ ਬੈਂਚ ਲੈ ਆਂਦਾ ਤੇ ਉਹ ਕਈ ਕੁਛ ਜਿਹੜਾ ਰਲਮਾ ਮਿਲਮਾ ਕਰਤਾ। ਤੇ ਪੀਟੀਆਈ ਦਾ ਕਹਿਣਾ ਕਿ ਇਹ ਜਿਹੜੀ ਤੁਸੀਂ ਸੰਵਿਧਾਨ ਦੇ ਵਿੱਚ ਸੋਧ ਕੀਤੀ ਆ ਇਹਨੂੰ ਵਾਪਸ ਕੀਤਾ ਜਾਵੇ। ਦੂਜਾ ਜਿਹੜੇ ਸਿਆਸੀ ਕੈਦੀ ਨੇ, ਜਿਹੜੇ ਕਿ ਆ ਨੌ ਮਈ ਵਾਲਾ ਜਿਹੜਾ ਮੈਂ ਮਸਲਾ ਦੱਸਿਆ ਉਹਦੇ ਵਿੱਚ, ਜਾਂ ਜਿੰਨੇ ਵੀ ਪੀਟੀਆਈ ਦੇ ਸਿਆਸੀ ਕੈਦੀ ਨੇ ਉਹਨਾਂ ਨੂੰ ਛੱਡਿਆ ਜਾਵੇ। ਸੋ ਇਸ ਕਰਕੇ ਉਹ ਜਿਹੜਾ ਪ੍ਰੋਟੈਸਟ ਕਰ ਰਹੇ ਨੇ। ਲੇਟੈਸਟ ਸਿਚੁਏਸ਼ਨ ਇਹ ਹੈ ਕਿ ਪਾਕਿਸਤਾਨ ਦੀਆਂ ਜਿੰਨੀਆਂ ਵੀ ਮੋਸਟਲੀ ਪੰਜਾਬ ਦੇ ਵਿੱਚ, ਮੈਂ ਹੁਣੇ ਇਮਰਾਨ ਰਿਆਜ਼ ਖਾਨ ਨੂੰ ਸੁਣ ਰਿਹਾ ਸੀਗਾ, ਉਹਨੇ ਕਿਹਾ ਕਿ ਤਕਰੀਬਨ ਪੰਜਾਬ ਨੇ ਬਹੁਤ ਵੱਡੇ ਪੱਧਰ ਤੇ ਰਿਸਪੌਂਡ ਕੀਤਾ, ਜਿੱਥੇ ਤਾਂ ਲੋਕੀ ਥੋੜ੍ਹੀ ਗਿਣਤੀ ਦੇ ਵਿੱਚ ਨਿਕਲ ਰਹੇ ਨੇ, ਦਸ ਜਿਹੜਾ ਗੱਡੀਆਂ 'ਚ ਆ ਗਿਆ, ਵੀਹ ਗੱਡੀਆਂ 'ਚ ਆ ਗਿਆ, ਛੋਟਾ ਜਲਸਾ, ਉੱਥੇ ਤਾਂ ਪੁਲਿਸ ਕ੍ਰੈਕਡਾਊਨ ਕਰ ਰਹੀ ਆ, ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਆ। ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਤਾਂ ਪੁਲਿਸ ਵਾਲੇ ਉਹਨਾਂ ਨੂੰ ਰੋਕ ਨਹੀਂ ਰਹੇ, ਉਹ ਕਹਿ ਰਹੇ ਨੇ ਵੀ ਠੀਕ ਆ ਤੁਸੀਂ ਕਰ ਲਓ, ਜਿੱਥੇ ਜਾਣਾ ਤੁਸੀਂ ਚਲੇ ਜਾਓ। ਮੇਨ ਮੰਜ਼ਿਲ ਉਹਨਾਂ ਦੀ ਇਹ ਹੈ ਕਿ ਅਸੀਂ islamabad d chownk ਜਿਹੜਾ ਪਹੁੰਚਣਾ, ਇੰਡੀਆ ਦੇ ਹਿਸਾਬ ਦੇ ਨਾਲ ਡੀ ਚੌਂਕ ਆਪਾਂ ਕਹਿ ਲਈਏ ਕਿ ਜੰਤਰ ਮੰਤਰ ਆ, ਵੀ ਉੱਥੇ ਜਿਹੜਾ ਪਾਕਿਸਤਾਨ ਦੀ ਆਵਾਮ ਦਾ ਕਹਿਣਾ ਅਸੀਂ ਪਹੁੰਚਣਾ, ਹਰ ਹਾਲਤ ਦੇ ਵਿੱਚ ਅਸੀਂ ਉੱਥੇ ਪਹੁੰਚਣਾ। ਹੁਣ ਜੇ ਤਾਂ ਇਹ ਲੋਕ ਉੱਥੇ ਪਹੁੰਚ ਜਾਂਦੇ ਨੇ, ਪਰ ਜੇ ਤਾਂ ਬਿਲਕੁਲ ਜਿੱਦਾਂ ਇਮਰਾਨ ਨੇ ਕਿਹਾ ਕਿ ਇਮਰਾਨ ਖਾਨ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਨਿਕਲਣਾ ਪੈਣਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜਿਹੜਾ ਵੀ ਇਸ ਜਿਹੜੀ ਝੂਠ ਤੇ ਬਣੀ ਹਕੂਮਤ ਆ, ਜੇਕਰ ਤੁਸੀਂ ਇਹਨੂੰ ਘਰੇ ਭੇਜਣਾ ਜਾਂ ਤੁਸੀਂ ਹੱਕ ਸੱਚ ਦੀ ਜਿਹੜੀ ਲੜਾਈ ਜਿੱਤਣੀ, ਤੁਹਾਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਨਿਕਲਣਾ ਪੈਣਾ। ਤੇ ਜੇ ਤਾਂ ਇਦਾਂ ਹੀ ਹੁੰਦੀ ਆ, ਇਸ ਸਮੇਂ ਅੱਜ ਦੀ ਕਾਲ ਸੀਗੀ, ਲੋਕੀ ਹੁਣ ਸੜਕਾਂ ਤੇ ਨੇ ਇਸ ਸਮੇਂ। ਇਹ ਵੀ ਫਿਰ ਉਹੀ kisan andolan ਵਾਲੀ ਗੱਲ ਆ ਗਈ, ਜਿੱਦਾਂ ਉਹਨਾਂ ਨੇ, ਮੈਨੂੰ ਹੁਣ ਤਰੀਕ ਦਾ ਯਾਦ ਨਹੀਂ, ਮੇਰੇ ਖਿਆਲ ਦਸੰਬਰ ਦੀ ਇੱਕ ਤਰੀਕ ਸੀਗੀ ਜਿਹੜੀ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਦਿੱਲੀ ਨੂੰ ਕੂਚ ਕਰਨਾ। ਉਹ ਦਿੱਲੀ ਨੂੰ ਤੁਰ ਪਏ ਸੀ, ਪਰ ਪੰਜਾਬ 'ਚ ਹੀ ਸੀ ਉਸ ਦਿਨ ਤੱਕ, ਕਿਉਂਕਿ ਬਹੁਤ ਸਾਰੇ ਨਾਕੇ ਵਗੈਰਾ ਲੱਗ ਗਏ ਸੀਗੇ, ਜਿਹੜੇ ਬੈਰੀਕੇਡ ਵਗੈਰਾ ਹੋ ਗਈ ਸੀਗੀ ਸਾਰੇ ਪਾਸੇ ਦਿੱਲੀ ਤੇ ਆਲੇ ਦੁਆਲੇ, ਤੇ ਉਹਨੂੰ ਤੋੜਦੇ ਭੰਨਦੇ ਉਹ ਫਿਰ ਇੱਕ ਦੋ ਦਿਨ ਜਿੰਨੇ ਵੀ ਲੱਗੇ ਸੀਗੇ ਦਿੱਲੀ ਉਹ ਪਹੁੰਚ ਗਏ ਸੀ। ਇਹ ਹੁਣ ਸਾਰਾ ਜਿਹੜਾ ਖੜਾ ਗੱਲ ਪੀਟੀਆਈ ਦੇ ਜਿਹੜੇ ਸਪੋਰਟਰਸ ਨੇ ਕਿ ਉਹਨਾਂ ਨੇ ਕਿੱਦਾਂ ਜਿਹੜਾ ਉੱਥੇ ਤੱਕ ਪਹੁੰਚਣਾ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਤਕਰੀਬਨ ਅੱਸੀ ਨੱਬੇ ਪਰਸੈਂਟ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਵੋਟ ਕੀਤਾ ਸੀਗਾ, ਪਰ ਹੁਣ ਕਿਉਂਕਿ ਵੋਟ ਆਸਾਨ ਹੁੰਦੀ, ਤੁਸੀਂ ਜਾ ਕੇ ਚੁੱਪ ਚਪੀਤੇ ਵੋਟ ਪਾਉਣੀ ਹੈ, ਕਿ ਇਸ ਲੈਵਲ ਤੇ ਲੋਕੀ ਆ ਕੇ ਇਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰਨਗੇ ਜਾਂ ਇਹਨਾਂ ਦੇ ਹੱਕ ਦੇ ਵਿੱਚ ਸੜਕਾਂ ਬੰਦ ਕਰਨਗੇ? ਸੜਕਾਂ ਸਰਕਾਰ ਨੇ ਆਪ ਹੀ ਬੰਦ ਕਰ ਦਿੱਤੀਆਂ। ਪੂਰਾ ਜੀਵਨ ਉਹਨਾਂ ਨੇ ਲੋਕਾਂ ਦਾ ਜਿਹੜਾ ਕਹਿ ਲਓ ਕਿ ਉੱਥੇ ਮੁਹਾਲ ਹੋਇਆ ਪਿਆ। ਜੇਲ੍ਹ ਦੇ ਵਿੱਚ ਬੈਠਾ imran khan ਇੱਕ ਕਾਲ ਦਿੰਦਾ ਕਿ ਫਲਾਣੇ ਦਿਨ ਆਪਾਂ ਪ੍ਰੋਟੈਸਟ ਕਰਨਾ, ਜਾਂ ਮੇਰੇ ਲੋਕੋ ਤੁਸੀਂ ਜਿਹੜੇ ਆ ਆਪਣੇ ਹਮਾਇਤੀਆਂ ਨੂੰ ਕਹਿੰਦਾ ਕਿ ਸੜਕ ਤੇ ਨਿਕਲਣਾ, ਤੇ ਇਹ ਜਿੰਨੀ ਵੀ ਗਵਰਨਮੈਂਟ ਹੈ ਇਹ ਸਾਰੀ ਆਪ ਹੀ ਨੈੱਟ ਵੀ ਬੰਦ ਕਰ ਦਿੰਦੀ, ਫੋਨ ਵੀ ਬੰਦ ਕਰ ਦਿੰਦੀ। ਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਫੋਨ ਤੇ ਨੈੱਟ ਸਿਰਫ ਗੱਲ ਕਰਨ ਦਾ ਜਾਂ ਵੀਡੀਓ ਵੇਖਣ ਦਾ ਜਿਹੜਾ ਜ਼ਰੀਆ ਨਹੀਂ ਰਹਿ ਗਿਆ, ਤੇ ਅੱਜ ਕੱਲ੍ਹ ਬਹੁਤ ਸਾਰਾ ਬਿਜ਼ਨਸ, ਬਹੁਤ ਸਾਰੀਆਂ ਪੇਮੈਂਟਸ, ਸੈਟ ਨੈਪ, ਪਤਾ ਨਹੀਂ ਹਜ਼ਾਰ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਇੰਟਰਨੈਟ ਤੇ ਫੋਨਾਂ ਤੇ ਚੱਲਦੀਆਂ। ਸੋ ਜਦੋਂ ਉਹ ਬੰਦ ਹੋ ਜਾਂਦਾ, ਪੂਰਾ ਤੁਹਾਡਾ ਜਿਹੜਾ ਜ਼ਿੰਦਗੀ ਦਾ ਕਹਿ ਲਓ ਕਿ ਪਹੀਆ ਉਹ ਖੜਾ ਹੋ ਜਾਂਦਾ। ਸੋ ਜੋ ਜੋ ਕਿ ਇਸ ਸਮੇਂ ਪਾਕਿਸਤਾਨ ਦੇ ਵਿੱਚ ਖੜਾ ਹੋ ਚੁੱਕਾ। ਤੇ ਇਹ ਜੇ ਤਾਂ ਜਿਵੇਂ ਮੈਂ ਕਿਹਾ ਕਿ ਉਹਨਾਂ ਦਾ ਇਹਤਜਾਜ ਜਿਹੜਾ ਇਹ ਪ੍ਰੋਟੈਸਟ ਹੈ, ਇਹ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਖਤਮ ਨਹੀਂ ਕਰਨਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸੋ ਇਸ ਸਮੇਂ ਹਾਲਾਤ ਬਹੁਤ ਜ਼ਿਆਦਾ ਗੰਭੀਰ ਨੇ। ਜੇ ਤਾਂ ਪੁਲਿਸ ਬਹੁਤ ਜ਼ਿਆਦਾ ਸਖਤੀ ਕਰਦੀ ਆ ਤਦ ਵੀ ਜਿਹੜੀ ਸਿਚੁਏਸ਼ਨ ਹੱਥੋਂ ਉਹ ਜਿਹੜਾ ਆਊਟ ਆਫ ਕੰਟਰੋਲ ਹੋ ਸਕਦਾ। ਫਿਰ ਉਹੀ ਇਮਰਾਨ ਰਿਆਜ਼ ਖਾਨ ਦੀ ਮੈਂ ਜੇਕਰ ਗੱਲ ਕਰਾਂ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇਹ ਪਤਾ ਜਿੰਨੇ ਵੀ ਪੋਲੀਟੀਸ਼ਨ ਨੇ, ਜਿੰਨੇ ਵੀ ਸਰਕਾਰੀ ਲੋਕ ਨੇ ਨਾ, ਇਹਨਾਂ ਦੇ ਆਪਣੇ ਘਰਾਂ ਦੀ ਸਿਕਿਉਰਿਟੀ ਦੇਖੋ ਡਬਲ ਟ੍ਰਿਪਲ ਇਹਨਾਂ ਨੇ ਬਹੁਤ ਜ਼ਿਆਦਾ ਉਹ ਜਾਂਦੀਆਂ ਸੜਕਾਂ ਦੀ ਬਹੁਤ ਜ਼ਿਆਦਾ ਸਖਤ ਕਰ ਦਿੱਤੀ ਆ, ਕਿਉਂਕਿ ਖਦਸ਼ੇ ਇਹਨਾਂ ਨੂੰ ਵੀ ਆ ਕਿ ਜਿਹੜਾ ਲੋਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਨਿਕਲ ਸਕਦੇ ਆ। ਉਹਦੀਆਂ ਬਹੁਤ ਸਾਰੀਆਂ ਵਜ੍ਹਾਵਾਂ ਨੇ। ਬਾਕੀ ਜਿਹੜਾ ਕਿਉਂਕਿ ਲੋਕੀ imran khan ਨੂੰ ਇੱਕ ਤਾਂ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਵੈਸੇ ਵੱਡੀ ਗਿਣਤੀ ਦੇ ਵਿੱਚ ਲੋਕ ਹੈਗੇ ਹੀ ਨੇ, ਤੇ ਬਾਕੀ ਮੁਲਕ ਦੇ ਹਾਲਾਤ ਵੀ ਲੋਕਾਂ ਨੂੰ ਨਜ਼ਰ ਆ ਰਹੇ ਨੇ, ਬਹੁਤ ਜ਼ਿਆਦਾ ਗਰੀਬੀ ਵੀ ਆ, ਬਹੁਤ ਜ਼ਿਆਦਾ ਜਿਹੜੀ ਮਹਿੰਗਾਈ ਵੀ ਹੋ ਚੁੱਕੀ ਆ, ਤੇ ਹੋਰ ਜਿਹੜਾ ਹਾਲਾਤਾਂ ਦੇ ਵਿੱਚ ਸੁਧਾਰ ਨਜ਼ਰ ਨਹੀਂ ਆਉਂਦਾ। ਬਾਕੀ ਲੋਕਾਂ ਬਾਰ-ਬਾਰ ਜਿਹੜਾ ਪਾਕਿਸਤਾਨੀ ਆਵਾਮ ਨੇ ਇੱਕ ਗੱਲ ਸਾਬਤ ਕੀਤੀ ਆ ਕਿ ਉਹ ਐਸਟੈਬਲਿਸ਼ਮੈਂਟ ਦੇ ਰੋਲ ਤੋਂ ਬਹੁਤ ਜ਼ਿਆਦਾ ਦੁਖੀ ਨੇ, ਤੇ ਉਹ ਉਹ ਹਮੇਸ਼ਾ ਉਸ ਪੋਲੀਟੀਕਲ ਪਾਰਟੀ ਦੀ ਹਮਾਇਤ ਕਰਦੇ ਨੇ ਜਿਹੜੀ ਕਿ ਐਸਟੈਬਲਿਸ਼ਮੈਂਟ ਦੇ ਵਿਰੋਧ ਦੇ ਵਿੱਚ ਖੜੀ ਹੁੰਦੀ ਆ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਘੱਟੋ ਘੱਟ ਉਹ ਪਾਰਟੀ ਜਿੱਤੇ ਜਿਹਨੂੰ ਅਸੀਂ ਵੋਟ ਪਾ ਕੇ ਜਿਤਾਉਂਦੇ ਆ ਤੇ ਸਾਡਾ ਉਹਨਾਂ ਤੇ ਕੋਈ ਹੱਕ ਹੋਊਗਾ, ਅਸੀਂ ਪੰਜਾਂ ਸਾਲਾਂ ਬਾਅਦ ਉਹਨੂੰ ਬਦਲ ਸਕਦੇ ਹਾਂ। ਅਦਰਵਾਈਜ਼ ਜਿਹੜਾ ਸੱਤਰ ਸਾਲ ਤੋਂ ਉਹੀ ਕੰਮ ਚੱਲਦਾ ਰਹਿਣਾ। ਸੋ ਲਗਾਤਾਰ ਉੱਥੇ ਪਾਕਿਸਤਾਨ ਦੇ ਵਿੱਚ ਹਾਲਾਤ ਕਿੱਦਾਂ ਦੇ ਰਹਿੰਦੇ ਨੇ ਮੈਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗਾ। ਦੁਆ ਗੋ ਆਂ ਕਿ ਕੋਈ ਜ਼ਿਆਦਾ ਜਿਹੜਾ ਨੁਕਸਾਨ ਉੱਥੇ ਨਾ ਹੋਵੇ, ਤੇ ਜਿਹੜਾ ਇਹ ਚਾਹੇ ਐਸਟੈਬਲਿਸ਼ਮੈਂਟ ਵਾਲੇ ਆ ਚਾਹੇ ਸਰਕਾਰ ਵਾਲੇ ਆ, ਇਹ ਉਹਨਾਂ ਦੇ ਨਾਲ ਜਿਹੜਾ ਬੈਠ ਕੇ ਡਾਇਲੋਗ ਕਰਨ। ਡਾਇਲੋਗ ਕਰਨ ਦੀ ਜਿਹੜੀ ਗੱਲ ਬਾਰ-ਬਾਰ imran khan ਸਾਹਿਬ ਦੇ ਵੱਲੋਂ ਕੀਤੀ ਜਾ ਰਹੀ ਆ, ਇੱਥੋਂ ਤੱਕ ਕਿ ਉਹਨਾਂ ਦੀ ਵਾਈਫ ਨੇ ਵੀ ਆ ਕੇ ਜਿਹੜਾ ਹੁਣ ਵੀਡੀਓ ਜਾਰੀ ਕਰਕੇ ਆਪਣੇ ਵੱਲੋਂ ਗੁੱਡ ਜੈਸਚਰ ਦਿੱਤਾ ਕਿ ਅਸੀਂ ਗੱਲਬਾਤ ਕਰਨ ਦੇ ਲਈ ਤਿਆਰ ਆ ਤੁਹਾਡੇ ਨਾਲ। ਇਹ ਵੀ ਗੱਲ ਕਹੀ ਗਈ ਆ ਕਿ ਇਮਰਾਨ ਖਾਨ ਜੇਲ੍ਹ ਦੇ ਵਿੱਚੋਂ ਨਿਕਲ ਕੇ ਕਦੀ ਵੀ ਕਿਸੇ ਤੋਂ ਬਦਲਾ ਲੈਣ ਬਾਰੇ ਨਹੀਂ ਸੋਚ ਸਕਦਾ। ਉਹ ਇੱਕੋ ਹੀ ਗੱਲ ਕਰੇਗਾ ਜੇਲ੍ਹ ਚੋਂ ਨਿਕਲ ਕੇ, ਮਾਫੀ। ਉਹ ਸਰਕਾਰ ਦੇ ਵਿੱਚ ਜੇਕਰ ਆਵੇਗਾ ਤਾਂ ਮਾਫ ਕਰੇਗਾ ਸਾਰਿਆਂ ਨੂੰ ਤੇ ਮੁਲਕ ਨੂੰ ਅੱਗੇ ਤੋਰੇਗਾ। ਸੋ ਬਾਕੀ ਲਗਾਤਾਰ ਰਵਾਂਗੇ ਤੁਹਾਡੇ ਨਾਲ, ਕੋਈ ਵੀ ਜਿਹੜੀ ਆ ਹੋਰ ਅਪਡੇਟ ਹੋਈ ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।